ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖ ਕੇ ਜੇ ਉਹਨਾਂ ਦੇ ਜੋ ਯਾਤਰਾ, ਜੋ ਉਹਨਾਂ ਨੇ ਲੋਕਾਈ ਦਾ ਭਲਾ ਕਰਨ ਵਾਸਤੇ ਤੇ ਆਪਣੇ ਜੀਵਨ ਵਿੱਚ ਗੁਰਿਆਈ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਪਰਿਵਾਰ ਸਮੇਤ ਲੋਕਾਈ ਦਾ ਭਲਾ ਕਰਨ ਵਾਸਤੇ ਜੋ ਗਏ, ਉੱਥੇ ਜਿੱਥੇ ਉਹਨਾਂ ਨੇ ਸੰਗਤਾਂ ਦੀ ਦਸਵੰਧ ਦੀ ਮਾਇਆ ਦੇ ਨਾਲ ਲੋਕਾਈ ਦਾ ਭਲਾ ਕੀਤਾ, ਲੋੜਵੰਦਿਆਂ ਦੀਆਂ ਲੋੜਾਂ ਪੂਰੀਆਂ ਕੀਤੀਆਂ, ਉੱਥੇ ਕਈ ਝਗੜੇ ਵੀ ਨਿਪਟਾਏ। ਇਹ ਸਭ ਕੁਝ ਕਰਦੇ ਹੋਏ ਤੇ ਉਹ ਅਨੰਦਪੁਰ ਸਾਹਿਬ ਪਹੁੰਚਦੇ ਨੇ, ਪਰਿਵਾਰ ਵੀ ਪਹੁੰਚ ਜਾਂਦਾ ਹੈ। ਬਾਅਦ ਦੇ ਵਿੱਚ ਨੇੜੇ ਨੇੜੇ ਜਾ ਕੇ ਤੇ ਫਿਰ ਲੋਕਾਂ ਨੂੰ ਹੌਸਲਾ, ਲੋੜਵੰਦਿਆਂ ਦੀਆਂ ਲੋੜਾਂ ਪੂਰੀਆਂ ਕਰਦੇ ਨੇ, ਪ੍ਰਚਾਰ ਦਾ ਕੰਮ ਜਾਰੀ ਹੈ। ਇੰਨੇ ਹੀ ਸਮੇਂ ਵਿੱਚ ਔਰੰਗਜ਼ੇਬ ਬਾਦਸ਼ਾਹ ਦਾ ਜਿਹੜਾ ਜ਼ੁਲਮ ਵੱਧਦਾ ਗਿਆ, ਉਹ ਕਸ਼ਮੀਰ ਦੇ ਵਿੱਚ ਪੰਡਤਾਂ ਦਾ ਗੜ੍ਹ ਸੀ, ਵਿਦਵਾਨ ਪੰਡਤ, ਤੇ ਉਹਨਾਂ ਨੂੰ ਮੁਸਲਮਾਨ ਬਣਾਉਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਇਕੱਠੇ ਹੋ ਕੇ ਤੇ ਅਨੰਦਪੁਰ ਸਾਹਿਬ ਪਹੁੰਚੇ ਤੇ ਗੁਰੂ ਜੀ ਦੇ ਅੱਗੇ ਫਰਿਆਦ ਕੀਤੀ, ਦੁਖੀਏ ਵਿਪਰ ਜੋ ਚੱਲ ਕੇ ਆਏ ਪੁਰੀ ਆਨੰਦ, ਬਾਂਹ ਸਾਡੀ ਪਕੜੀਏ ਗੁਰੂ ਹਰਗੋਬਿੰਦ ਦੇ ਚੰਦ। ਕਿਉਂਕਿ ਛੇਵੇਂ ਪਾਤਸ਼ਾਹ ਦੇ ਪੁੱਤਰ ਸਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਨੇ, ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਗਵਾਲੀਅਰ ਦੇ ਕਿਲ੍ਹੇ ਤੋਂ ਜੋ ਰਾਜਿਆਂ ਨੂੰ ਛੁਡਾਇਆ ਸੀ ਤੇ ਜਿਹੜੇ ਵੀ ਦੁਖੀ ਆ ਉਹਨਾਂ ਦੇ ਦਰ 'ਤੇ ਆਉਂਦੇ ਤੇ ਉਹਨਾਂ ਦੀ ਸਹਾਇਤਾ ਕਰਦੇ ਆ। ਹਾਥ ਜੋੜ ਕਰ ਕਹਿਓ ਕਿਰਪਾ ਰਾਮ, ਦਤ ਬ੍ਰਾਹਮਣ ਮਟਨ ਗਾਮ, ਹਮਰੋ ਬਲ ਅਬ ਰਹਿਓ ਨਾ ਕਾਈ, ਹੇ ਗੁਰ ਤੇਗ ਬਹਾਦਰ ਰਾਈ। ਫਿਰਤ ਫਿਰਤ ਪ੍ਰਭ ਆਏ ਥਾਰੇ, ਥਾਕ ਪਰੇ ਹਉ ਤਉ ਦਰਬਾਰੇ। ਅਸੀਂ ਥੱਕ ਕੇ ਤੇਰੇ ਦਰਬਾਰ ਦੇ ਵਿੱਚ ਆਏ ਹਾਂ। ਤਬ ਸਤਿਗੁਰ ਇਵ ਮਨ ਠਹਿਰਾਈ, ਬਿਨ ਸਿਰ ਦੀਏ ਜਗਤ ਦੁੱਖ ਪਾਈ। ਕਹਿੰਦੇ ਨੇ ਇੱਥੇ ਤਾਂ ਸਿਰ ਦੇਣਾ ਪੈਣਾ। ਤੇ ਉਸ ਸਮੇਂ ਦਸਵੇਂ ਪਾਤਸ਼ਾਹ ਗੋਬਿੰਦ ਰਾਏ ਨੇ ਕਿਹਾ, ਦਾਸ ਗੋਬਿੰਦ ਥੀ ਪਾਸ। ਉਹਨਾਂ ਨੇ ਕਿਹਾ ਕਿ ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਹੋਰ ਕਿਹੜਾ ਹੈ ਇਸ ਲੁਕਾਈ ਦਾ ਭਲਾ ਕਰਨ ਵਾਸਤੇ, ਤੁਸੀਂ ਆਪ ਇਹ ਸਿਰ ਲਾਓ ਧਰਮ ਦੇ ਲੇਖੇ ਦੇ ਵਿੱਚ। ਤੇ ਉਸ ਸਮੇਂ ਗੁਰੂ ਜੀ ਨੇ ਕਿਉਂਕਿ ਉਹ ਸਮਝਦੇ ਸੀ ਕਿ ਇਹ ਸਿਰ ਦਿੱਤਿਆਂ ਇਸ ਨੂੰ ਠੱਲ੍ਹ ਨਹੀਂ ਪੈਣੀ, ਤੇ ਉਹਨਾਂ ਨੇ ਤਿਆਰੀ ਕਰਨ ਤੋਂ ਪਹਿਲਾਂ ਦਾਸ ਗੋਬਿੰਦ ਥੀ ਪਾਸ ਬਹਾਇਓ। ਇਹ ਵੱਖ ਵੱਖ ਵਿਦਵਾਨਾਂ ਨੇ ਜਿਹੜਾ ਗੁਰਿਆਈ ਦੇ ਤਰੀਕਾਂ ਦਿੱਤੀਆਂ ਨੇ, ਪਰ ਇਹ ਪੁਰਾਤਨ ਗ੍ਰੰਥ ਚੋਂ ਆਇਆ ਹੈ, ਦਾਸ ਗੋਬਿੰਦ ਥੀ ਪਾਸ ਬਹਾਇਓ, ਕਮਰ ਕੱਸਾ ਸਤਿਗੁਰੂ ਕਰਾਇਓ, ਪੈਸੇ ਪਾਂਚ ਸ੍ਰੀ ਫਲ ਏਕ, ਤਰ ਆਗੇ ਦਿਓ ਮਸਤਕ ਟੇਕ। ਉਹਨਾਂ ਨੂੰ ਗੁਰਿਆਈ ਦੀ ਰਸਮ ਪੂਰੀ ਕਰਕੇ ਫਿਰ ਜੋ ਜਾਣ ਦੀ ਤਿਆਰੀ ਕਰਨ ਲੱਗੇ ਤੇ ਜਿਹੜੇ ਸ਼ਰਧਾਲੂ ਸਿੱਖ ਪਰਿਵਾਰ ਸਾਰੇ ਫਿਕਰਾਂ ਵਿੱਚ ਪੈ ਗਏ ਕਿ ਉਹ ਉਹਨਾਂ ਨੂੰ ਸਮਝ ਆ ਗਈ ਕਿ ਗੁਰੂ ਜੀ ਹੁਣ ਵਾਪਸ ਨਹੀਂ ਆ ਸਕਦੇ। ਤੇ ਗੁਰੂ ਸਾਹਿਬਾਂ ਨੇ ਆਪਣੀ ਬਾਣੀ ਰਾਹੀਂ ਉਹਨਾਂ ਨੂੰ ਸਮਝਾਇਆ, ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ। ਕਹਿੰਦੇ ਨੇ ਚਿੰਤਾ ਉਸ ਗੱਲ ਦੀ ਕਰਨੀ ਚਾਹੀਦੀ ਹੈ ਜਿਹੜੀ ਕਦੇ ਵਾਪਰੀ ਨਾ ਹੋਵੇ। ਇਹ ਤਾਂ ਹੁੰਦਾ ਹੀ ਆਇਆ। ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਜਿਉ ਉਪਜਿਓ ਸੋ ਬਿਨਸ ਹੈ ਪਰਿਓ ਆਜ ਕੇ ਕਾਲ, ਤੇ ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਉਹਨਾਂ ਨੂੰ ਸਮਝਾ ਕੇ ਫਿਰ ਉਹ ਨਾਲ ਮੁਖੀ ਸਿੱਖਾਂ ਨੂੰ ਨਾਲ ਲਿਆ ਤੇ ਫਿਰ ਸਿੱਧੇ ਨਹੀਂ ਗਏ ਤੇ ਉਹ ਪਿੰਡਾਂ ਦੇ ਵਿੱਚ ਹੁੰਦੇ ਹੋਏ ਸੰਗਤਾਂ ਨੂੰ ਕਹਿੰਦੇ ਨੇ ਕਿ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਧਿਆਨ। ਕਹਿੰਦੇ ਨੇ ਕਿਸੇ ਦੇ ਕਿਸੇ ਤੋਂ ਡਰਨਾ ਵੀ ਇੱਕ ਜ਼ੁਲਮ ਹੈ ਤੇ ਡਰਾਉਣਾ ਵੀ। ਤੇ ਗੁਰੂ ਸਾਹਿਬ ਲੋਕਾਈ ਨੂੰ ਸਮਝਾਉਂਦੇ ਨੇ ਕਿ ਆਪਣੇ ਜੀਵਨ ਨੂੰ ਬਦਲੋ, ਪਰਮਾਤਮਾ ਦੇ ਨਾਲ ਜੁੜੋ ਤੇ ਇਹਦੇ ਨਾਲ ਸਾਡੀ ਆਤਮਿਕ ਬਲ ਆਉਂਦਾ ਹੈ ਤੇ ਚੰਗੇ ਕਰਮ ਕਰੋ ਜਿੰਨਾ ਚਿਰ ਜੀਵਨ ਮਿਲਿਆ ਹੈ। ਸਤਿਗੁਰੂ ਜੀ ਕਹਿੰਦੇ ਨੇ, ਸਾਧੋ ਇਹ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ ਮਾਇਆ ਹਾਥ ਵਿਕਾਨਾ। ਜੀਵ ਮਾਇਆ ਦੇ ਹੱਥਾਂ ਵਿੱਚ ਵਿਕੇ ਹੋਏ ਨੇ ਤੇ ਪਰਮਾਤਮਾ ਦਾ ਭਜਨ ਛੱਡਤਾ, ਉਹਦਾ ਲੜ ਛੱਡ ਦਿੱਤਾ, ਤਾਂ ਹੀ ਦੁਖੀ ਹੋਏ ਨੇ। ਇਹ ਸੰਸਾਰ ਦੇ ਵਿੱਚ ਸੰਕਟ ਆਉਂਦਾ ਹੀ ਤਾਂ ਕਿ ਜੇ ਅਸੀਂ ਉਹਦੇ ਨਾਲੋਂ ਟੁੱਟ ਜਾਂਦੇ ਆ। ਮਾਤ ਪਿਤਾ ਭਾਈ ਸੁਤ ਬੰਤਾ, ਕਹਿੰਦੇ ਨੇ ਜੀਵ ਜਿਹੜੇ ਨੇ ਮਾਤਾ ਪਿਤਾ ਭਰਾ ਪੁੱਤਰ ਇਸਤਰੀ ਤਾਂ ਕੇ ਰਸ ਲਪਟਾਨਾ। ਕਹਿੰਦੇ ਨੇ ਉਹਨਾਂ ਦੇ ਮੋਹ ਵਿੱਚ ਜੀਵ ਫਸੇ ਹੋਏ ਨੇ। ਹੁਣ ਕਹਿੰਦੇ ਨੇ ਨਿਰਾ ਇੰਨਾ ਨਹੀਂ, ਜੋਬਨ ਧਨੁ ਪ੍ਰਭਤਾ ਕੈ ਮਦ ਮੈ, ਮਦ ਦਾ ਭਾਵ ਨਸ਼ਾ, ਕਹਿੰਦੇ ਨੇ ਜਵਾਨੀ ਦਾ ਨਸ਼ਾ, ਧਨ ਦਾ ਪ੍ਰਭਤਾ ਵਡਿਆਈ ਦਾ, ਦੁਨੀਆ ਵੱਲੋਂ ਵਡਿਆਈ ਮਿਲਦੀ ਹੈ ਤੇ ਇਹ ਧਨ ਜੋਬਨ ਪ੍ਰਭਤਾ ਕੈ ਮਦ ਮੈਂ ਅਹਿਨਿਸ ਰਹੇ ਦੀਵਾਨਾ। ਕਹਿੰਦੇ ਨੇ ਮਨੁੱਖ ਰਾਤ ਦਿਨ ਉਹ ਦੀਵਾਨਾ ਹੋਇਆ ਫਿਰਦਾ ਹੈ। ਤੇ ਦੀਨ ਦਿਆਲ ਸਦਾ ਦੁੱਖ ਭੰਜਨ, ਸਤਿਗੁਰੂ ਜੀ ਕਹਿੰਦੇ ਨੇ ਉਹ ਨਿਮਾਣਿਆਂ ਉੱਤੇ ਦਇਆ ਕਰਨ ਵਾਲਾ, ਸਾਡੇ ਦੁੱਖਾਂ ਨੂੰ ਨਾਸ ਕਰਨ ਵਾਲਾ ਜਿਹੜਾ ਪਰਮਾਤਮਾ ਹੈ, ਤਾਂ ਸਿਉ ਮਨ ਨਾ ਲਗਾਨਾ। ਤੇ ਕਹਿੰਦੇ ਨੇ ਉਹਦੇ ਨਾਲ ਅਸੀਂ ਮਨ ਤਾਂ ਜੋੜਦੇ ਨਹੀਂ, ਪਰ ਅਸੀਂ ਉਹ ਦਾਤ ਪਿਆਰੀ ਵਿਸਰਿਆ ਦਾਤਾਰਾ। ਕਹਿੰਦੇ ਨੇ ਉਹਦੀਆਂ ਦਾਤਾਂ ਸਾਨੂੰ ਚੰਗੀਆਂ ਲੱਗਦੀਆਂ ਨੇ, ਦਾਤਾਂ ਦੇਣ ਵਾਲਾ ਜਿਹੜਾ ਸਾਨੂੰ ਭੁੱਲ ਜਾਂਦਾ। ਸਤਿਗੁਰੂ ਮਹਾਰਾਜ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਨੇ ਕਿ ਕੀਤੇ ਕੋ ਮੇਰੇ ਸਮਾਨੇ, ਕਹਿੰਦੇ ਨੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਵੱਡੀਆਂ ਸਮਝਦਾ। ਮੇਰ ਦਾ ਭਾਵ ਸਮੇਰ ਪਰਬਤ। ਤੇ ਕਹਿੰਦੇ ਨੇ ਕਰਨਹਾਰ ਤ੍ਰਿਣ ਜਾਣੈ, ਕਹਿੰਦੇ ਨੇ ਜਿਹੜਾ ਦਾਤਾਂ ਦਿੰਦਾ ਉਸ ਨੂੰ ਅਸੀਂ ਤ੍ਰਿਣ ਦਾ ਭਾਵ ਘਾਹ, ਕਹਿੰਦੇ ਨੇ ਉਸ ਨੂੰ ਅਸੀਂ ਮਾਮੂਲੀ ਸਮਝਦੇ ਹਾਂ ਤੇ ਉਹਦੀਆਂ ਦਾਤਾਂ ਨੂੰ ਵੱਡੀਆਂ ਸਮਝ ਕੇ ਤੇ ਉਹਦੇ ਵਿੱਚ ਜੁੜ ਕੇ ਤੇ ਮਾਣ ਵੀ ਕਰਦੇ ਹਾਂ ਤੇ ਟੁੱਟ ਜਾਂਦੇ ਹਾਂ। ਸਾਨੂੰ ਦਾਤਾਂ ਪਿਆਰੀਆਂ ਤੇ ਦਾਤਾ ਵਿਸਰ ਜਾਂਦਾ। ਕਹਿੰਦੇ ਨੇ ਦੀਨ ਦਿਆਲ ਸਦਾ ਦੁੱਖ ਭੰਜਨ, ਤਾਂ ਸਿਉ ਮਨ ਨਾ ਲਗਾਨਾ, ਜਨ ਨਾਨਕ ਕੋਟਨ ਮੈਂ ਕਿਨਹੂ। ਕਹਿੰਦੇ ਨੇ ਇਹ ਕੁਦਰਤੀ ਗੱਲ ਹੈ ਕਿ ਕਰੋੜਾਂ ਵਿੱਚ ਕੋਈ ਵਿਰਲਾ ਹੈ ਜਿਹੜਾ ਗੁਰਮੁਖ ਹੋਏ ਪਛਾਨਾ, ਜਿਹੜਾ ਗੁਰੂ ਅਨੁਸਾਰ ਚੱਲ ਕੇ ਤੇ ਪਰਮਾਤਮਾ ਦੇ ਨਾਲ ਸਾਂਝ ਪਾਉਂਦਾ ਤੇ ਉਹ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਕਰ ਲੈਂਦਾ। ਨਹੀਂ ਤਾਂ ਕੋਟ ਮਧੇ ਕੋ ਵਿਰਲਾ ਸੇਵਕ ਹੋਵਤ ਸਗਲੇ ਵਿਵਹਾਰੀ ਜੀਉ। ਦੁਨੀਆ ਦੇ ਵਿਹਾਰ ਵਿੱਚ ਤੇ ਆਪਣੇ ਕਰਮਾਂ ਕਾਂਡਾਂ ਦੇ ਵਿਹਾਰ ਵਿੱਚ ਸਾਰੇ ਲੱਗੇ ਹੋਏ ਨੇ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਇਸੇ ਤਰ੍ਹਾਂ ਵੱਖ ਵੱਖ ਥਾਵਾਂ 'ਤੇ ਜਾ ਕੇ ਤੇ ਲੋਕਾਈ ਨੂੰ ਸਮਝਾ ਰਹੇ ਨੇ ਕਿ ਵੇਖੋ ਇੱਥੇ ਧਰੂ, ਪ੍ਰਹਿਲਾਦ, ਦਰੋਪਦੀ, ਗੱਜ ਤੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਕਸ਼ਟ ਆਇਆ ਤੇ ਉਹਨਾਂ ਨੇ ਪਰਮਾਤਮਾ ਦਾ ਆਸਰਾ ਲਿਆ ਤੇ ਉਹਨਾਂ ਦਾ ਉਧਾਰ ਹੋਇਆ ਤੋਂ ਬਚ ਗਏ। ਪਰਮਾਤਮਾ ਬਹੁਤ ਵੱਡੀ ਸ਼ਕਤੀ ਹੈ, ਉਹਦੇ ਨਾਲ ਜੁੜੋ ਤੇ ਮਨੁੱਖ ਕੋ ਡਰੋ ਨਾ। ਇਹ ਸੁਨੇਹਾ ਦਿੰਦੇ ਉਹ ਜਾ ਰਹੇ ਨੇ ਤੇ ਫਿਰ ਅੱਗੇ ਜਾ ਕੇ ਕਿਸੇ ਦੀ ਮੰਗ ਨੂੰ ਪੂਰੀ ਕਰਨ ਵਾਸਤੇ ਫਿਰ ਗ੍ਰਿਫਤਾਰੀ ਦੇਣਗੇ। ਇਹਦਾ ਵਰਤਾਂਤ ਕੱਲ੍ਹ ਵਿਚਾਰਾਂਗੇ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।